ਜੀ ਨੱਚ ਬਣੇਗੀ ਦੂਜਾ ਪਾਈ ਨਹੀਂ ਚਾਹ ਤੁਹਾਨੂੰ ਨਾ ਮਾਉਲੀ ਇੱਕ ਤੋਂ ਸ਼ੁਰੂ ਫਾਈਟਸ ਦਾ ਇਹ ਨਹੀਂ ਜੀ ਦੇਣੇ ਇਹ ਰੱਤ ਦੇ ਕਰੀਏ ਇਹ ਕਿਹੜਾ ਕੇ ਕੋਲ ਕਰਦਾ ਹੈ ਦਾ ਆਈਏ ਜਿਹੜਾ ਮੀਟ ਨਵਾਂ ਕੋਡ ਆ ਗਿਆ ਨਾ ਜੀ ਉਹ ਇਹ ਫਿਲਡਿੰਗ ਆ ਬਹੁਤ ਨਹੀਂ ਦੇਖੋ ਕਿੰਨੇ ਕਿੰਨੇ ਕਰਨਾ ਯਾਰ ਇਹ ਕਿੰਨੂੰ ਫਿਰ 4 ਮੰਨ ਜਾਣਾ ਇਹਨੂੰ ਦਫਾ ਕਰ ਸਕਦੇ ਜੀ ਜਿਹਨਾਂ ਨੂੰ ਤਾਂ ਉਹਨੇ ਸਾਰਾ ਲਾ ਦਿੱਤਾ ਤੇ ਉਹ ਸਪੈਸ਼ਲ ਚਾਰਜ ਦੇ ਕਰਕੇ 12% ਬਣ ਗਿਆ ਅਗਲੇ ਮਹੀਨੇ ਇਸ ਨੂੰ 12% ਹੋ ਗਿਆ 32 ਤੋਂ ਅੱਜ ਜਿਹੜਾ ਮੀਟ ਲਗਾਉਣ ਵਾਲੇ ਹੁਣ ਜਿਸ ਮੀਟ ਨੂੰ ਮੈਂ ਸਿੱਧਾ ਕਰੀ ਤੇ ਟੋਟਲ ਇਹ 52 ਕੁ ਚੁੱਕ ਗਿਆ ਹਾਂਜੀ ਉਹ ਉੱਥੇ ਬੈਂਚਮਾਰਕ ਲੱਗਿਆ ਹੋਇਆ ਪਿੱਛੇ ਬੈਂਚਮਾਰਕ ਬੱਝ ਗਿਆ ਉਹ ਲੱਗਿਆ ਅੱਜ ਇਸ ਮਾਗਮ ਦੇ ਵਿੱਚ ਪਾંચੇ ਸਾਰੇ ਹੀ ਸਾਥੀ ਆਪ ਸਭ ਨੂੰ ਪਿਆਰ ਕਰੀ ਸਸ਼ਰੇ ਕਾਲ ਅੱਜ ਇੱਕ ਬੜਾ ਹੀ ਇਤਿਹਾਸਿਕ ਦਿਨ ਹੈ ਚਲੋ ਆਪਾਂ ਜਿਹੜਾ ਬੁੰਡਾ ਜਿੱਥੇ ਲਾਇਆ ਹੈ ਤੁਸੀਂ ਸਭ ਨੇ ਮਿਲ ਕੇ ਉਹ ਬੁੰਡਾ ਯਕੀਨ ਰੱਖਿਓ ਇੱਕ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਬਣੂਗਾ ਤੇ ਐਦਾਂ ਦੇ ਫਲ ਤੇ ਐਦਾਂ ਦੀ ਸ਼ਾਨ ਹੋਊਗਾ ਜਿੱਦਾਂ ਸਾਡੇ ਇਲਾਕੇ ਦਾ ਨਾਮ ਰੌਸ਼ਨ ਹੋਊਗਾ ਅੱਜ ਪੂਰੇ ਰੋਪੜ ਜ਼ਿਲ੍ਹੇ ਦੇ ਵਿੱਚ ਇੱਕ ਵੀ ਸ਼ੂਟਿੰਗ ਰੇਂਜ ਨਹੀਂ ਨਾ ਹੀ ਆਸ-ਪਾਸ ਹਿਮਾਚਲ ਦੇ ਕਿਸੇ ਇਲਾਕੇ 'ਚ ਨਹੀਂ ਚਾਹੀਉ ਸ਼ਹਿਰ ਆਪਣਾ ਨਵਾਂ ਸ਼ਹਿਰ ਹੋਵੇ ਨਾ ਉੱਥੇ 100 150 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇੱਕ ਵੀ ਸ਼ੂਟਿੰਗ ਰਹੀ ਨਹੀਂ ਤੇ ਦੂਜੇ ਪਾਸੇ ਇਹ ਹੈ ਕਿ ਭਾਰਤ ਨੇ ਇਸਵਰੀ 올림픽 சைਕਲਪਸ 10 ਮੈਡਲ ਜਿੱਤੇ ਹੈ ਤਿੰਨੋਂ ਮੈਡਲ ਸ਼ੂਟਿੰਗ ਦੇ ਵਿੱਚੋਂ ਆਏ ਅਸੀਂ ਅਗਰ ਇਹ ਸੋਚਦੇ ਕਿ ਸਾਡੇ ਬੱਚਿਆਂ ਨੇ ਆਪਣੇ ਪਿੰਡਾਂ ਦਾ ਨਾਮ ਰੌਸ਼ਨ ਕਰਨਾ ਹੈ ਕਿਵੇਂ ਕਰਨੀ ਅੱਜ ਉਸ ਦੀ ਸ਼ੁਰੂਆਤ ਹੋਈ ਹੈ ਇੱਕ ਸ਼ੂਟਿੰਗ ਰੇਂਜ ਇੱਕ 10 ਮੀਟਰ ਸ਼ੂਟਿੰਗ ਗੇਮ ਜਿਹੜੀ ਹੈ ਵੱਖਰੇ ਵੱਖਰੇ ਕਿਸਮ ਦੀ ਹੈ 10 ਮੀਟਰ 20 ਮੀਟਰ 30 ਮੀਟਰ 50 ਮੀਟਰ ਉਸ ਤੋਂ ਬਾਅਦ ਫਿਰ ਜਿਹੜਾ ਓਪਨ ਰੇਂਜਸ ਆndੀਆਂ ਨੇ ਡਬਲ ਟਰੈਪ ਆndੀ ਹੈ ਪਰ ਇੱਕ ਜਿਹੜੀ ਸਭ ਤੋਂ ਬੇਸਿਕ ਸ਼ੂਟਿੰਗ ਹੈ 10 ਮੀਟਰ ਵਾਲੀ ਉਸ ਸ਼ੂਟਿੰਗ ਰੇਂਜ ਦੀ ਆਪਾਂ ਜਿੱਥੇ ਨੀ ਪੱਥਰ ਰੱਖਿਆ ਕੰਮ ਸ਼ੁਰੂ ਹੋ ਚੁੱਕਿਆ ਤੇ ਟਾਰਗੇਟ ਹੈ ਸਾਡਾ 3 ਮਹੀਨਿਆਂ ਦੇ ਵਿੱਚ ਭਾਗ ਅਗਸਟ ਸਤੰਬਰ ਅਕਤੂਬਰ ਨਵੰਬਰ ਦੇ ਪਹਿਲੇ ਹਫਤੇ ਦੇ ਆਸ-ਪਾਸ ਇਹ ਸ਼ੂਟਿੰਗ ਰੇਂਜ ਬਣ ਕੇ ਤਿਆਰ ਹੋਣੀ ਚਾਹੀਦੀ ਹੈ ਏਜ ਸਟੇਟ ਆਫ ਆਰਟ ਜੋ ਬਿਲਕੁਲ ਆਧੁਨਿਕ ਸ਼ੂਟਿੰਗ ਰੇਂਜ ਲੇਟੈਸਟ ਟੈਕਨੋਲੋਜੀ ਜੋ ਇਸ ਸਮੇਂ ਦੀ ਹੈ ਉਸ ਦਾ ਇਸਤੇਮਾਲ ਹੋਊਗਾ ਤੇ ਜਿਹੜੇ ਸਪੈਸ਼ਲ ਲੋੜਾਂ ਵਾਲੇ ਬੱਚੇ ਨੇ ਚਿਲਡਰਨ ਵਿਦ ਸਪੈਸ਼ਲ ੀਡਸ ਨੇ ਪਰਮਾਤਮਾ ਵੱਲੋਂ ਉਹਨਾਂ ਬੱਚਿਆਂ ਦੇ ਉੱਤੇ ਵੀ ਕੁਛ ਨਾ ਕੁਛ ਖਾਸ ਦਿੱਤਾ ਗਿਆ ਉਹਨਾਂ ਬੱਚਿਆਂ ਨੂੰ ਵੀ ਉਹ ਇੱਥੇ ਟ੍ਰੇਨਿੰਗ ਲੈ ਸਕਦੇ ਸ਼ੂਟਿੰਗ ਰੇਂਜ ਦੀ ਖਾਸੀਅਤ ਹੋ ਗਈ ਤਾਂ ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ ਸ਼ੂਟਿੰਗ ਸਿਰਫ ਅਮੀਰਾਂ ਦੀ ਖੇਡ ਨਹੀਂ ਰਹੀ ਸਾਡੇ ਘਰਾਂ ਦੇ ਸਾਡੇ ਪਿੰਡਾਂ ਦੇ ਆਮ ਘਰਾਂ ਦੇ ਬੱਚੇ ਵੀ ਇੱਥੇ ਸਿੱਖ ਸਕਦੇ ਨੇ ਤੇ ਤੁਸੀਂ ਇਹ ਵੀ ਦੇਖਿਓ ਇਹ ਅਰੇ ਫੈਸਿਲਿਟੀ ਕਿਸੇ ਵੀ ਪ੍ਰਾਈਵੇਟ ਸਕੂਲ ਚ ਨਹੀਂ ਮਿਲੂਗੀ ਤਾਂ ਹੁਣ ਆ ਜਿਹੜੇ ਸਕੂਲ ਨੇ ਮਾਉਂਟ ਕਾਰਮਲ ਵਾਲੇ ਸੈਂਟ ਮਰੀ ਵਾਲੇ ਅਗਰ ਉਹਨਾਂ ਦੇ ਬੱਚਿਆਂ ਨੂੰ ਸ਼ੂਟਿੰਗ ਕਰਨੀ ਸਿੱਖਣੀ ਹੈ ਤਾਂ ਸਾਡੇ ਸਰਕਾਰੀ ਸਕੂਲ ਚ ਆਣਾ ਪੈਣਾ ਉਹਨਾਂ ਨੂੰ ਇੱਥੇ ਆ ਕੇ ਤੁਸੀਂ ਆ ਯਕੀਨ ਮੰਨੋ ਪ੍ਰਾਈਵੇਟ ਸਕੂਲ ਦੇ ਬੱਚਿਆਂ ਐਨਾ ਹੀ ਨਹੀਂ ਪੀ ਡਬਲਯੂ ਡੀ ਟੈਂਟਰ ਆ ਰਹੀ ਹੈ ਹੋਰ 15 20 ਦਿਨ ਮਹੀਨੇ ਚ ਆਪਾਂ ਫਿਰ ਇੱਥੇ ਇਕੱਠੇ ਹੋਵਾਂਗੇ ਜੱਟਾਂ ਕੇ ਸ਼ੂਟਿੰਗ ਰੇਂਜ ਕਾਫੀ ਬਣ ਚੁੱਕੀ ਹੋਊਗੀ ਇੱਕ ਸਿਕਸ ਸਾਈਡ ਹਾਕੀ ਐਸਪੋਰਟਸ ਹੈਡ ਕਰੋੜਪੇ ਦੀ ਉਹ ਜਿਹੜੀ ਹਾਕੀ ਦੀ ਐਸਪੋਰਟਸ ਹੈ ਜੋ ਉਹ ਵੀ ਪੂਰੇ ਇਲਾਕੇ ਚ ਛਿਟੇ ਨਹੀਂ ਹੈ ਜਿਸ ਮੈਦਾਨ ਦੇ ਉੱਤੇ 올림픽 ਦਾ ਮੈਚ ਹੁੰਦਾ ਉਸੇ ਦਾ ਹੀ ਰੈਪਲੀਕਾ ਅਸੀਂ ਇੱਥੇ ਬਣਾ ਰਹੇ ਹਾਂ ਤਾਂ ਕਿ ਉਹ ਉਹ ਵੀ ਕੱਪੜੇ ਆਪ ਦੇ ਵਿੱਚ ਖੂਬੀ ਹੋएगी ਮੈਂ ਪ੍ਰਿੰਸੀਪਲ ਸਾਹਿਬ ਨੂੰ ਕੁੱਛ ਰਿਆ ਸੀ ਕਿਲੇ ਸਕੂਲ ਨੂੰ ਅਸੀਂ ਸਕੂਲ ਆਫ ਬ੍ਰਿਲੀਅੰਸ ਬਣਾਉਣ ਜਾ ਰਹੇ ਹਾਂ ਡੈਜ਼ਿਗਨੇਟ ਪੰਜਾਬ ਦਾ ਜਿਹੜਾ ਪਹਿਲਾ ਸਕੂਲ ਆਫ Brilliance ਹੋਗਾ ਉਹਦੇ ਵਿੱਚੋਂ ਹੀ ਹੋਏਗਾ ਇੱਥੇ ਕਮਰੇ ਘੱਟ ਨੇ ਪੂਰਾ ਨਵਾਂ ਬਲਾਕ ਇੱਕ ਪੂਰੀ ਨਵੀਂ ਬਿਲਡਿੰਗ ਅਸੀਂ ਇੱਥੇ ਉਸਾਰਨ ਦੇ ਲਈ ਮੇਰੇ ਵੱਲੋਂ 4 ਕਰੋੜ ਰੁਪਏ ਜਿਹੜਾ ਪ੍ਰੋਮਿਸ ਹੋਇਆ ਸੀ ਜਿਹਦੇ ਵਿੱਚੋਂ 2.5 ਕਰੋੜ ਰੁਪਏ ਆਲਰੇਡੀ ਸਕੂਲ ਦੇ ਖਾਤੇ 'ਚ ਹੈ ਫਿਰ ਉਸ ਦਾ ਡਿਜ਼ਾਈਨ ਐਡਵਾਂਸ ਜਿਹੜਾ ਆ ਚੁੱਕਾ ਸਕੂਲ ਦੀ ਚਾਰ ਦਿਵਾਰੀ ਦੀ ਦਿੱਕਤ ਸੀ ਮੈਨੂੰ ਯਾਦ ਹੈ ਜੇ ਸੁਲਤਾਨ ਚ ਆਪਣੀ ਪੱਥਰ ਰੱਖ ਕੇ ਹੋਣਾ ਇਹ ਮੈਦਾਨ ਇੱਕ ਚਿਰਾਗ ਨਹੀਂ ਹੁੰਦੀ ਸਾਰੇ ਪਸ਼ੂਆਂ ਦੀ ਉਹ ਚਿਰਾਗ ਬਣ ਚੁੱਕੀ ਸੀ ਇੱਥੇ ਮੱਝਾਂ ਗਾਈਆਂ ਘਾਗ ਖਾਂਦੀਆਂ ਸੀ ਬੁਰਾ ਹਾਲਤ ਸੀ ਅੱਜ ਇਸ ਦੀ ਚਾਰ ਦਿਵਾਰੀ ਠੀਕ ਕਰਕੇ ਹੁਣ ਇਹ ਜਿਹੜਾ ਗਰਾਊਂਡ ਗਰਾਊਂਡ ਲੱਗਦਾ ਸਕੂਲ ਸਕੂਲ ਲੱਗਦਾ ਤੇ ਇਹ ਵੀ ਦੱਸ ਦਈਏ ਕਿ ਸਕੂਲ ਦੇ ਦਾਖਲਿਆਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ ਇਸ ਵਕਤ ਇਸ ਸਕੂਲ ਦੇ ਵਿੱਚ 15 ਸੌ ਤੋਂ ਵੱਧ ਜਿਹੜੇ ਬੱਚੇ ਸਾਡੇ ਵੱਲੋਂ ਸਕੂਲ ਸਿੱਖਿਆ ਭਾਗ ਵੱਲੋਂ ਇਹ ਕੋਸ਼ਿਸ਼ ਹੈ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਜਿਹੜਾ ਹੈ ਕੁਆਲਿਟੀ ਹਾਕੀ ਦੀ ਐਸਟ੍ਰਾਟਿਕ ਸੈਕਸਾਈਡ ਇੱਕ ਜਿਹੜਾ ਹੈ ਇੰਡੋਰ সুইমিং ਪੂਲ ਤੇ ਸ਼ੂਟਿੰਗ ਰੇਂਜ ਹਰ ਜ਼ਿਲ੍ਹੇ ਵਿੱਚ ਮੋਹਿਆ ਹੋਵੇ ਇਸ ਲਈ ਸਾਡੇ ਹਾਕੀ ਦੀ ਐਸਟ੍ਰਾਟਾ ਹੁਣ ਪੰਜਾਬ ਦੇ ਚਾਰ ਜ਼ਿਲ੍ਹੇ ਦੇ ਵਿੱਚ ਫਿਰ ਕੰਮ ਚੱਲ ਰਿਹਾ ਟੈਂਟਿੰਗ ਪ੍ਰੋਸੈਸ ਚੱਲ ਰਹੀ ਹੈ ਤੇ 10 ਜ਼ਿਲ੍ਹਿਆਂ ਦੇ ਵਿੱਚ ਅਸੀਂ ਸ਼ੂਟਿੰਗ ਲਾਈਨ ਦੇ ਉੱਤੇ ਕੰਮ ਕਰ ਰਹੇ ਹਾਂ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਇੰਡੋਰ ਜਿਹੜਾ 올림픽 ਸਾਈਜ਼ ਜਿਹੜਾ ਹੈ 올 ਬੈਦਰ स्विम पूल ਜਿਸ ਦੀ ਲਾਗਤ ਘੱਟੋ ਪਰ 6 ਤੋਂ 7 ਕਰੋੜ ਆਂਦੀ ਹੈ ਉਹ ਅਸੀਂ ਬਣਾ ਰਹੇ ਹਾਂ ਇਸ ਕੁਆਲਿਟੀ ਇਨਫਰਾਸਟ੍ਰਕਚਰ ਦੇ پیچھے ਹੈ ਕਿ ਜਿਵੇਂ ਤੁਸੀਂ ਅੱਜ ਦੇ ਆਪਾਂ ਸਮੇਂ ਦੇ ਵਿੱਚ ਬਰਸਾਤਾਂ ਦਾ ਮੌਸਮ ਚੱਲ ਰਿਹਾ ਆਪਾਂ ਰੁੱਖ ਲਾ ਰਹੇ ਹਾਂ ਉਹ ਜਿਹੜਾ ਰੁੱਖ ਅਜ ਲਾਵਾਂਗੇ ਉਹ ਰੁੱਖ ਆਉਣ ਵਾਲੇ ਸਮੇਂ ਦੇ ਵਿੱਚ ਕੋਈ 5 ਸਾਲ ਬਾਅਦ ਕੋਈ 7 ਸਾਲ ਬਾਅਦ 10 ਸਾਲ ਬਾਅਦ ਨਾੜੇ ਦਾ ਛਾਂ ਦੇਗਾ ਨਾੜੇ ਫਲ ਦੇ ਠੀਕ ਉਸੇ ਤਰੀਕੇ ਦੇ ਨਾਲ ਅਲਸ ਬੁਠ ਇਨਫਰਾਸਟ੍ਰਕਚਰ ਜੇ ਅਗਰ ਅਸੀਂ ਅੱਜ ਦਵਾਂਗੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਅੱਜ ਤੋਂ 5 10 15 ਸਾਲ ਬਾਅਦ ਜਿਸ ਤਰੀਕੇ ਨਾਲ ਸਾਡੇ ਖਿਡਾਰੀ ਹੁਣ 올림픽ਸ ਪਰਫਾਰਮ ਕਰ ਰਹੇ ਹੈ ਸਾਡੀ ਪਰਫਾਰਮੈਂਸ ਸੋਰ ਬਹੁਤ ਜ਼ਿਆਦਾ ਵੱਧ ਜੂਗੀ ਤੇ ਅੱਜ ਮੇਰੇ ਲਈ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਆਪਣੇ ਹਲਕੇ ਦੇ ਵਿੱਚ ਸ਼ਰੀਰਨੰਗਪੁਰ ਸਾਹਿਬ ਦੇ ਵਿਖੇ ਦਸ਼ਵੇਸ਼ ਪਿਤਾ ਦੀ ਸਰਤੀ ਗੱਲ ਤੇ ਅਸੀਂ ਜਿਹੜੀ ਹੈ ਇੱਕ 10 ਮੀਟਰ ਸ਼ੂਟਿੰਗ ਗ੍ਰੀਨ ਜਿਹੜੀ ਹੈ ਉਸ ਦਾ ਜਿਹੜਾ ਹੈ ਨੀ ਪੱਥਰ ਰੱਖ ਰਹੇ ਆ ਇਸ ਵਾਰ 올림픽ਸ ਹੰਦ ਤੱਕ 10 ਮੈਡਲ ਹੈ ਤਿੰਨੋ ਹੀ ਜਿਹੜੇ ਮੈਡਲ ਸ਼ੂਟਿੰਗ ਚਾਹੀਦੇ ਹੋਂ ਤੱਕ ਕੀ ਸੀ ਕਿ ਸ਼ੂਟਿੰਗ ਖੇਡ ਇੱਕਦਾਂ ਦੀ ਖੇਡ ਸੀ ਜੋ ਸਿਰਫ ਅਮੀਰ ਬੱਚੇ ਜਿਹੜੇ ਜਿਨ੍ਹਾਂ ਦੇ ਮਾਤਾ ਪਿਤਾ ਅਫੋਰਡ ਕਰ ਸਕਦੇ ਇੱਕ ਮਹਿੰਗੀ ਗੇਮ ਤੇ ਆਮ ਘਰ ਦਾ ਬੱਚਾ ਚਾਹੇ ਉਹ ਜਿੰਨਾ ਮਰਜੀ ਉਹਦੇ ਚ ਟੈਲੈਂਟ ਹੋਵੇ ਪਰ ਉਹ ساری ਉਮਰ ਸ਼ੂਟਿੰਗ ਕਰਕੇ ਨਹੀਂ ਦੇਖ ਸਕਦਾ ਸੀ ਤਾਂ ਇਹ ਜਦੋਂ ਸਰਕਾਰੀ ਸਕੂਲ ਚਾਹੂਗੀ ਤਾਂ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਇੱਕ ਬਹੁਤ ਵੱਡਾ ਪਲੇਟਫਾਰਮ ਹੈ ਕੋਨੋ ਟੈਲੈਂਟ ਵੇਸ ਨਹੀਂ ਜਾਊਗਾ ਇਹ ਮਾਇਨੇ ਨਹੀਂ ਰੱਖਦਾ ਕਿ ਉਹਨਾਂ ਦੇ ਮਾਤਾ ਪਿਤਾ ਕੀ ਕਰਦੇ ਚਾਹੇ ਉਹ ਖੇਤੀ ਕਰਨ ਚਾਹੇ ਮਜ਼ਦੂਰ ਆ ਚਾਹੇ ਉਹ ਪਾਰੀ ਹੈ ਕਿਤੇ ਵੀ ਐਸੀ ਸਰਵਿਸ ਕਲਾਸ ਹੈ ਪਰ ਉਹਨਾਂ ਨੂੰ ਹੁਣੇ ਮੌਕਾ ਮਿਲੇਗਾ ਅਸੀਂ ਅਗਲੇ 3 ਮਹੀਨਿਆਂ ਦੇ ਵਿੱਚ ਆ ਜਿਹੜੀ ਸ਼ੂਟਿੰਗ ਰੇਂਜ ਹੈ ਰੈਡੀ ਕਰ ਦਾਂਗੇ ਕਿਸੇ ਦਾ ਕੰਮ ਦਿਨ ਰਾਤ ਚੱਲੂਗਾ ਤੇ ਵਕ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ ਤੇ ਜਿੰਨੇ ਵੀ ਆਸ-ਪਾਸ ਦੇ ਸਰਕਾਰੀ ਸਕੂਲਾਂ ਦੇ ਬੱਚੇ ਆ ਅਸੀਂ ਇੱਥੇ ਇੱਕ ਜਿਹੜਾ ਹੈ ਪ੍ਰੋਫੈਸ਼ਨਲ ਕੋਚ ਵੀ ਰੱਖਾਂਗੇ ਜੋ ਸ਼ੂਟਿੰਗ ਦੀ ਟ੍ਰੇਨਿੰਗ ਵੀ ਦੇਊਗਾ ਪੂਰੇ ਜਿਹੜੇ ਬੱਚੇ ਜਿਹੜੇ ਚਿਲड्रन ਵਿਦ ਸਪੈਸ਼ਲ ਨੀਡਸ ਹੁੰਦੇ ਨੇ ਉਹਨਾਂ ਦੇ ਲਈ ਵੀ ਇਹ ਸ਼ੂਟਿੰਗ ਰੇਂਜ ਹੈ ਜੋ ਕਿ ਸ਼ੂਟਿੰਗ ਰੇਂਜ ਹੋਣੀ ਜਿੱਥੇ ਉਹ ਵੀ ਆ ਕੇ ਆਪਣੀ ਸ਼ੂਟਿੰਗ ਗੇਮ ਜਾਨੀ ਪੈਰਾਲੰਪਿਕਸ ਦੇ ਜਿਹੜੇ ਬੱਚੇ ਹੈ ਉਹ ਵੀ ਇੱਥੇ ਆ ਕੇ ਟ੍ਰੇਨ ਕਰ ਸਕਣ ਤੇ ਜੇ ਅਗਰ ਕਿਉਂਕਿ ਇਲਾਕੇ 'ਚ ਇਹ ਸਹੂਲਤ ਹੈ ਤੇ ਅਗਰ ਕੋਈ ਵੀ ਪ੍ਰਾਈਵੇਟ ਸਕੂਲ ਦਾ ਬੱਚਾ ਹੈ ਬਾਹਰੋਂ ਆ ਕੇ ਉਹਨੂੰ ਅਸੀਂ ਇੱਕ ਬਹੁਤ ਨੋਮੀਨਲ ਜੀ ਫੀਸ ਤੇ ਉਹ ਵੀ ਇੱਥੇ ਆ ਕੇ ਸ਼ੂਟਿੰਗ ਸਿੱਖ ਲੈਂਦਾ ਤਾਂ ਕੱਲੇ ਸਕੂਲ ਲਈ ਨਹੀਂ ਪੂਰੇ ਇਲਾਕੇ ਦੇ ਬੱਚਿਆਂ ਦੇ ਲਈ ਹੈ ਜਿਹੜਾ ਇੱਕ ਵੱਡਾ ਮਰਦਾਨ ਸਾਬਿਤ ਹੋਊਗੀ ਇਸੇ ਸਕੂਲ ਦੇ ਵਿੱਚ ਅਸੀਂ ਜਿਹੜੀ ਹੈ ਹਾਕੀ ਦੀ ਸਿੱਖ ਸਾਈਡ ਐਸ ਟੂ ਟਾਪ ਉਸ ਦਾ ਵੀ ਜਿਹੜਾ ਕੰਮ ਹੈ ਟੈਂਟਰ ਅਲਾਟਮੈਂਟ ਪੀ ਡਬਲਯੂ ਡੀਓ ਕੰਮ ਕਰੂਗਾ 1.8 ਕਰੋੜ ਦੇ ਵਿੱਚ ਇੱਕ ਸਿਕਸ ਸਾਈਡ ਹਾਕੀ ਐਸਪੋਰਟਸ ਇੰਟਰਨੈਸ਼ਨਲ ਲੈਵਲ ਦੀ ਜਿੱਦਾਂ ਦੇ ਉੱਤੇ ਤੇ ਉਹਦਾਂ ਦੀ ਐਸਪੋਰਟਸ ਫਾਸਟ ਪਾਸ ਤੇ ਕਈ ਜਿਹੜੇ ਹੈ ਸਾਡੇ ਹਿਮਾਚਲ ਦੇ ਚਾਹੇ ਲਾਹੇਰੀਆ ਜਾਂ ਮੁਹਾਲੀ ਤੱਕ ਕਿਤੇ ਨਹੀਂ ਹੋ ਗਈ ਉਹਦਾਂ ਦੀ ਐਸਪੋਰਟਸ ਫੂਲ ਹੈ ਕਰ ਰਿਹਾ ਪਲੱਸ ਇਸੇ ਸਕੂਲ ਦੇ ਵਿੱਚ ਇਸ ਨੂੰ ਸਕੂਲ ਆਫ ਬ੍ਰਿਲੀਅੰਸ ਬਣਾਇਆ ਜਾ ਰਿਹਾ ਪੂਰਾ ਇੱਕ ਨਵਾਂ ਬਲਾਕ ਜਿਹੜਾ ਹੈ ਉਹ ਆ ਰਿਹਾ ਇਸ ਸਕੂਲ ਦੇ ਉੱਤੇ ਲਗਭਗ 5 ਕਰੋੜ ਤੋਂ ਵੱਧ ਜਿਨੇ ਵਿੱਚ 2.5 ਕਰੋੜ ਰੁਪਏ ਆਲਰੇਡੀ ਸਕੂਲ ਦੇ ਖਾਤੇ ਦੇ ਵਿੱਚ ਅਸੀਂ ਐਡਵ sir sí. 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 sí.